ਦੀਪਕ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵਿਜੇ ਜੀ, ਸਾਰੇ ਦਰਸ਼ਕਾਂ ਨੂੰ, ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਦੀਪਕ ਜੀ, ਗੱਲ ਅੱਜ ਪੰਜਾਬ ਯੂਨੀਵਰਸਿਟੀ ਵਾਲੇ ਮਾਮਲੇ ਤੋਂ ਹੀ ਸ਼ੁਰੂ ਕਰਦੇ ਹਾਂ। ਪੰਜਾਬ ਯੂਨੀਵਰਸਿਟੀ ਤੇ ਕੇਂਦਰ ਦੀ ਘਟੀਆ ਚਾਲ ਦਾ ਪਰਦਾਫਾਸ਼ ਹੋਇਆ, ਕੀ ਵੇਰਵੇ ਸਾਹਮਣੇ ਆ ਰਹੇ ਨੇ ਜੀ ਇਸ ਮਾਮਲੇ 'ਚ?
ਬਿਲਕੁਲ ਜੀ, ਅੱਜ ਇੱਕ ਵਾਰ ਤਾਂ ਬੜੀ ਸੁਖਾਵੀਂ ਖਬਰ ਆਈ ਕਿ ਜੀ ਪਹਿਲੀ ਪਾਤਸ਼ਾਹੀ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਦਿਹਾੜਾ ਹੈ ਤੇ ਇਸ ਪ੍ਰਕਾਸ਼ ਦਿਹਾੜੇ ਤੇ ਲਓ ਜੀ, ਮਤਲਬ ਪੰਜਾਬ ਯੂਨੀਵਰਸਿਟੀ ਮਾਮਲੇ 'ਚ ਵਿਦਿਆਰਥੀਆਂ ਦੀ ਜਿੱਤ ਹੋ ਗਈ ਜੀ। ਕੇਂਦਰ ਨੇ ਜੀ ਆਪਣਾ ਫੈਸਲਾ ਜਿਹੜਾ ਸੈਨੇਟ ਸਿੰਡੀਕੇਟ ਵਾਲਾ ਸੀ ਉਹ ਵਾਪਸ ਲੈ ਲਿਆ ਜੀ। ਇਹ ਖਬਰ ਨਿਕਲ ਕੇ ਆਉਂਦੀ ਹੈ ਤੇ ਇਹਦੇ ਨਾਲ ਹੀ ਇਹ ਪਹਿਲੂ ਵੀ ਆਉਂਦਾ ਕਿ ਧਿਆਨ ਰੱਖਣਾ ਚਾਹੀਦਾ ਕਿ ਜਦੋਂ ਤਿੰਨ ਖੇਤੀ ਕਾਨੂੰਨ ਦੀ ਲੜਾਈ ਸੀ ਤਦ ਵੀ ਪ੍ਰਕਾਸ਼ਪੁਰਬ ਵਾਲੇ ਦਿਨ ਹੀ ਨਰਿੰਦਰ ਮੋਦੀ ਨੇ ਐਲਾਨ ਕੀਤਾ ਸੀ ਕਿ ਮੈਂ ਤਿੰਨ ਖੇਤੀ ਕਾਨੂੰਨ ਵਾਪਸ ਲੈਣਾ ਤੇ ਉਸ ਸਮੇਂ ਜਥੇਬੰਦੀਆਂ ਨੇ ਕਿਹਾ ਸੀਗਾ ਵੀ ਠੀਕ ਹੈ, ਧੰਨਵਾਦ, ਤੁਸੀਂ ਇਹ ਫੈਸਲਾ ਲਿਆ, ਪਰ ਤੁਸੀਂ ਇਕੱਲਿਆਂ ਕਿਵੇਂ ਕਹਿ ਸਕਦੇ ਹੋ ਮੈਂ ਵਾਪਸ ਲੈਣਾ?
ਜੀ।
ਤੁਸੀਂ ਸੰਸਦ 'ਚ ਲਿਆਂਦਾ ਸੀ, ਸੰਸਦ ਦੇ ਤਰੀਕੇ ਨਾਲ ਵਾਪਸ ਲਓ, ਜਦੋਂ ਉਹ 'ਚ ਵਾਪਸ ਲੈ ਲਓਗੇ ਫਿਰ ਮੰਨਿਆ ਜਾਊਗਾ।
ਹੂੰ
ਹੁਣ ਅੱਜ ਪਹਿਲੀ ਨਜ਼ਰ ਇਹ ਲੱਗਿਆ ਕਿ ਅੱਜ ਵੀ ਉਸ ਸ਼ੁਭ ਦਿਨ ਦੇ ਉੱਤੇ ਕੋਈ ਚੰਗਾ ਫੈਸਲਾ ਹੋ ਰਿਹਾ ਵੀ ਕਮਾਲ ਹੈ, ਸਰਕਾਰ ਨੂੰ ਛੇਤੀ ਸਤਬੁੱਧੀ ਆ ਗਈ ਤੇ ਉਹਨਾਂ ਨੇ ਵਿਦਿਆਰਥੀਆਂ ਦੇ ਪ੍ਰਦਰਸ਼ਨ ਤੇ ਰੋਸੇ ਦੇ ਸਾਹਮਣੇ ਇਹ ਫੈਸਲਾ ਲਿਆ ਤੇ ਉਹਨਾਂ ਨੇ ਨੋਟੀਫਿਕੇਸ਼ਨ ਦਿੱਤਾ, ਜਾਰੀ ਕੀਤਾ ਵਿਜੇ ਜੀ ਬਕਾਇਦਾ ਤੌਰ ਤੇ ਕਿ ਪੰਜਾਬ ਯੂਨੀਵਰਸਿਟੀ ਦੇ ਵਿੱਚ ਜਿਹੜੀ ਸੈਨੇਟ ਨੂੰ ਔਰ ਸਿੰਡੀਕੇਟ ਨੂੰ ਕੰਟਰੋਲ ਕਰਨ ਦੀ ਜਾਂ ਭੰਗ ਕਰਨ ਦੀ ਜਾਂ ਉਹਨੂੰ ਲਿਮਟਿਡ ਕਰਨ ਦੀ ਫੈਸਲਾ ਲਿਆ ਸੀ, ਉਹਨੂੰ ਅਸੀਂ ਰੱਦ ਕਰਦੇ ਹਾਂ, ਵਾਪਸ ਲੈਂਦੇ ਹਾਂ।
ਹੂੰ ਹੂੰ
ਮਤਲਬ ਇੱਕ ਤਰ੍ਹਾਂ ਨਾਲ ਸੈਨੇਟ ਸਿੰਡੀਕੇਟ ਨੂੰ ਬਹਾਲ ਕਰਨ ਦਾ ਫੈਸਲਾ ਹੋ ਗਿਆ।
ਹੂੰ
ਇਹਦੇ ਹਵਾਲੇ ਨਾਲ ਪੰਜਾਬ ਦੇ ਵਿੱਚ ਇਹ ਤੋਂ ਪਹਿਲਾਂ ਕਿ ਰਾਜਨੀਤਿਕ ਤਰ੍ਹਾਂ ਕ੍ਰੈਡਿਟ ਵਾਰ ਸ਼ੁਰੂ ਕਰਦੀਆਂ, ਵਿਦਿਆਰਥੀਆਂ ਵਿੱਚ ਖੁਸ਼ੀ ਆਉਂਦੀ, ਜਸ਼ਨ ਮਨਾਉਂਦੇ, ਪਰ ਪੋਸਟਾਂ, ਮੀਡੀਆ ਖਬਰਾਂ ਤੁਰ ਪਈਆਂ।
ਜੀ।
ਪਰ ਤੁਸੀਂ ਸ਼ਰਾਰਤ ਦੇਖੋ, ਘਟੀਆ ਹਰਕਤ ਦੇਖੋ ਕਿ ਉਹਦੇ ਮਗਰੇ ਅਗਲਾ ਨੋਟੀਫਿਕੇਸ਼ਨ ਜਾਰੀ ਕਰਤਾ ਚੰਦ ਸਕਿੰਟਾਂ ਬਾਅਦ ਕਿ ਜਿਹੜਾ ਅਸੀਂ ਪਹਿਲਾਂ ਨੋਟੀਫਿਕੇਸ਼ਨ ਕੀਤਾ ਇਹਦਾ ਮਤਲਬ ਉਹ ਅਸੀਂ ਰੱਦ ਕਰਦੇ ਹਾਂ ਤੇ ਜਿਹੜਾ ਉਹ ਤੋਂ ਪਹਿਲਾਂ ਅਸੀਂ ਸੈਨੇਟ ਨੂੰ ਲੈ ਕੇ ਫੈਸਲਾ ਕੀਤਾ ਸੀ ਜਿਉਂ ਦੀ ਤਿਉਂ ਸਥਿਤੀ ਅਸੀਂ ਬਹਾਲ ਰੱਖਦੇ ਹਾਂ।
ਹੂੰ ਹੂੰ
ਮਤਲਬ ਕੀਤਾ ਕਿ ਇੱਕ ਤਰ੍ਹਾਂ ਨਾਲ ਜੇ ਸਹੀ ਰੂਪ 'ਚ ਸਮਝਣਾ ਹੋਵੇ, ਇੱਕ ਨੋਟੀਫਿਕੇਸ਼ਨ ਆਉਂਦਾ ਜਿਹਦੇ ਵਿੱਚ ਇਹ ਇਬਾਰਤ ਹੈ ਕਿ ਸੈਨੇਟ ਬਹਾਲ ਕੀਤੀ ਜਾਂਦੀ ਹੈ, ਉਹਦੇ ਮਗਰੇ ਜਦੋਂ ਦੂਆ ਨੋਟੀਫਿਕੇਸ਼ਨ ਆਉਂਦਾ ਦੇਖ ਕੇ ਇੰਜ ਲੱਗਦਾ ਕਿ ਜਿਵੇਂ ਪਹਿਲੇ ਦੀ ਫੋਟੋ ਕਾਪੀ ਉਹ ਆ ਗਈ ਹੋਵੇ, ਦੁਬਾਰਾ ਉਹੀ ਨੋਟੀਫਿਕੇਸ਼ਨ ਅਪਲੋਡ ਹੋ ਗਿਆ ਹੋਵੇ।
ਹੂੰ
ਜਦੋਂ ਬਰੀਕੀ ਨਾਲ ਦੇਖੋ ਤਾਂ ਨੰਬਰ ਚੇਂਜ ਹੁੰਦਾ ਹੈ, ਉਹ ਤੋਂ ਅਗਲਾ ਨੰਬਰ ਹੈ। ਫਿਰ ਜਦੋਂ ਅੰਦਰ ਜਾਓ ਤਾਂ ਅੰਦਰ ਫਿਰ ਪਤਾ ਲੱਗ ਜਾਂਦਾ ਜੀ ਕਿ ਸਟੇਟਸ ਚੇਂਜ ਹੈ, ਉਹਦੇ ਵਿੱਚ ਸ਼ਰਾਰਤਨ ਇੱਕ ਲਾਈਨ ਸ਼ਾਮਲ ਹੈ ਕਿ ਬਈ ਹੁਣ ਇਹ ਸੈਨੇਟ ਤੇ ਸਿੰਡੀਕੇਟ ਫਿਲਹਾਲ ਉਹਦੇ ਲਈ ਜਿਹੜਾ ਫੈਸਲਾ ਲਿਆ ਸੀ ਉਹ ਅਸੀਂ ਵਾਪਸ ਲੈਂਦੇ ਹਾਂ, ਪਰ ਆਉਂਦੇ ਸਮੇਂ ਦੇ ਵਿੱਚ ਜਦੋਂ ਚਾਹਵੇ ਕੇਂਦਰ ਉਹ ਨੋਟੀਫਿਕੇਸ਼ਨ ਜਾਰੀ ਕਰ ਦੂਗੀ।
ਹੂੰ ਜੀ। ਹੂੰ
ਮਤਲਬ ਜਿਹੜੀ ਭੰਗ ਕਰਨ ਵਾਲਾ ਨਿਯਮ 5 ਨਵੰਬਰ ਤੋਂ ਲਾਗੂ ਹੋਣਾ ਸੀ, ਉਹ ਭੰਗ ਕਰਨ ਵਾਲਾ ਨਿਯਮ ਤਾਂ ਲਾਗੂ ਹੋਊਗਾ, ਬਸ ਹੁਣ ਉਹ 5 ਨਵੰਬਰ ਨਹੀਂ, ਨਵੀਂ ਤਰੀਕ ਦੱਸਾਂਗੇ, ਇਹ ਨੋਟੀਫਿਕੇਸ਼ਨ ਕਰਤਾ ਹੁਣ
ਜੀ।
ਹੁਣ ਸਵਾਲ ਇੱਥੇ ਇਹ ਹੈ ਵਿਜੇ ਜੀ ਕਿ ਕੱਲ ਆਪਾਂ ਗੱਲ ਕਰ ਰਹੇ ਸੀ ਕਿ ਪੰਜਾਬ ਦੀ ਬੀਜੇਪੀ ਲੀਡਰਸ਼ਿਪ ਗਈ ਹੈ, ਉਹ ਕਰਨ ਕੀ ਗਈ ਹੈ ਫਿਰ?
ਹੂੰ।
ਤੇ ਜੇ ਤੁਸੀਂ ਇਹ ਸਮਝਾ ਨਹੀਂ ਪਾਏ ਕਿ ਪੰਜਾਬ ਹਿੱਤ 'ਚ, ਤੁਹਾਡੀ ਪਾਰਟੀ ਦੇ ਹਿੱਤ 'ਚ, ਵਿਦਿਆਰਥੀਆਂ ਦੇ ਹਿੱਤ 'ਚ ਹੈ ਫੈਸਲਾ ਕੀ ਹੈ, ਤਾਂ ਫਿਰ ਤੁਸੀਂ ਕਰਨ ਕੀ ਗਏ ਸੀ? ਦੂਸਰਾ,
ਹੂੰ।
ਕੀ ਇੰਨਾ ਨਿਆਣਮੱਤ ਹੁੰਦਾ ਸਰਕਾਰਾਂ ਚਲਾਉਣ ਦੇ ਵਿੱਚ ਕਿ ਪਹਿਲਾਂ ਤੁਸੀਂ ਫੈਸਲਾ ਲੈਂਦੇ ਹੋ, ਫਿਰ ਉਹਨੂੰ ਵਾਪਸ ਲੈਂਦੇ ਹੋ, ਫਿਰ ਉਹਨੂੰ ਵਾਪਸ ਲਏ ਫੈਸਲੇ ਨੂੰ ਵਾਪਸ ਲੈਂਦੇ ਹੋ? ਸੋ ਕੀ ਇਹ ਤਰੀਕਾ ਕਾਰ ਕੀ ਹੈ? ਕੀ ਕਦੇ ਲੱਗਦਾ ਕਿ ਨਹੀਂ, ਸਾਨੂੰ ਮਤਲਬ ਕਿ ਪੰਜਾਬ ਦੇ ਵਿੱਚ ਰਾਜਨੀਤੀ ਕਰਨੀ ਹੈ, ਇਸ ਲਈ ਆਪਾਂ ਨੂੰ ਫੈਸਲਾ ਵਾਪਸ ਲੈਣ 'ਚ ਕੋਈ ਹਰਜ ਨਹੀਂ?
ਹੂੰ।
ਕੀ ਫਿਰ ਇਹ ਲੱਗਦਾ ਕਿ ਦੁਬਾਰਾ ਇਹ ਚਰਚਾ ਹੋ ਜੂਗੀ, ਲਓ ਜੀ ਪੰਜਾਬੀਆਂ ਨੇ ਦੋ ਵਾਰ ਝੁਕਾਤੇ ਹੈਂ ਜੀ, ਪਹਿਲਾਂ ਤਿੰਨ ਖੇਤੀ ਕਾਨੂੰਨਾਂ 'ਚ, ਹੁਣ ਇਹਦੇ ਵਿੱਚ ਕੀ ਰਾਜਨੀਤਿਕ ਈਗੋ ਆੜੇ ਆ ਗਈ? ਕੀ ਕਿਸੇ ਵੱਡੇ ਲੀਡਰ ਦਾ ਹੁਕਮ ਆ ਗਿਆ ਕਿ ਨਹੀਂ ਵਾਪਸ ਲੈਣਾ ਹੁਣ ਇਸ ਵਾਰ ਜੋ ਮਰਜ਼ੀ ਹੋ ਜਾਵੇ, ਪਿਛਲੀ ਵਾਰ ਲੈ ਲਿਆ ਸੀ? ਕੀ ਕਾਰਨ ਹੈ?
ਜੀ।
ਪਰ ਸਵਾਲ ਜਿਹੜਾ ਅਹਿਮ ਹੈ ਉਹ ਇਹ ਹੈ ਕਿ ਇਹ ਲੜਾਈ ਵਿਦਿਆਰਥੀ ਲੜ ਰਹੇ ਨੇ,
ਹੂੰ।
ਚਾਹੇ ਉਹ ਐਫੀਡੇਵਿਟ ਵਾਲੀ ਲੜਾਈ ਸੀ, ਚਾਹੇ ਸੈਮੀਨਾਰ ਵਾਲਾ ਮੁੱਦਾ ਸੀ, ਤੇ ਚਾਹੇ ਉਹ ਸੈਨੇਟ ਸਿੰਡੀਕੇਟ ਵਾਲਾ ਮਸਲਾ ਸੀ।
ਜੀ।
ਕੀ ਇਹ ਲੜਾਈ ਪੰਜਾਬ ਦੀ ਸੱਤਾਧਾਰੀ ਧਿਰ ਤੋਂ ਲੈ ਕੇ ਰਾਜਨੀਤਿਕ ਜਮਾਤ ਨੂੰ ਨਹੀਂ ਲੜਨੀ ਚਾਹੀਦੀ ਸੀ?
ਹੂੰ।
ਮੈਂ ਨਹੀਂ ਕਹਿੰਦਾ ਕਿ ਨਹੀਂ, ਮੁੱਖ ਮੰਤਰੀ ਸਾਹਿਬ ਨੇ ਟਵੀਟ ਕੀਤਾ ਕਿ ਅਸੀਂ ਪੰਜਾਬ ਯੂਨੀਵਰਸਿਟੀ ਦਾ ਮਸਲਾ ਅਦਾਲਤ 'ਚ ਲੜਾਂਗੇ।
ਜੀ।
ਵਿਰੋਧੀ ਧਿਰਾਂ ਦੇ ਲੀਡਰ, ਵੱਖ-ਵੱਖ ਪਾਰਟੀ ਲੀਡਰ ਜਾ ਰਹੇ ਨੇ ਉੱਥੇ ਵਿਦਿਆਰਥੀਆਂ ਕੋਲ।
ਹੂੰ।
ਬਈ ਤੁਸੀਂ ਵਿਦਿਆਰਥੀਆਂ ਕੋਲ ਜਾਣ ਦੀ ਬਜਾਏ ਦਿੱਲੀ ਜਾਓ ਨਾ, ਤੁਸੀਂ ਕੋਈ ਇਜਲਾਸ ਕਰੋ ਨਾ, ਕੋਈ ਬੈਠਕ ਕਰੋ, ਸਿਰ ਜੋੜ ਕੇ ਇੱਕ ਸੁਰ ਬਣਾ ਕੇ ਦਿੱਲੀ ਕੇਸ ਪੁੱਟ ਕਰੋ ਨਾ, ਉਹ ਕੋਈ ਨਹੀਂ।
ਜੀ।
ਸੋ ਇਹਦਾ ਮਤਲਬ ਤੁਸੀਂ ਵੀ ਮੀਡੀਆ ਚ ਆਉਣ ਲਈ ਵਿਦਿਆਰਥੀਆਂ ਨੂੰ ਇਹ ਦੱਸਣ ਲਈ ਕਿ ਅਸੀਂ ਹੈਗੇ ਹਾਂ ਤੁਹਾਡੇ ਨਾਲ। ਬਈ ਜੇ ਆਹੀ ਕੁਛ ਦੱਸਣਾ, ਉਹ ਦੱਸਣ ਲਈ ਤਾਂ ਫਿਰ ਹੋਰ ਤਰ੍ਹਾਂ ਬਹੁਤ ਹੈਗੀਆਂ, ਕਲਾਕਾਰ ਜਾ ਰਹੇ ਨੇ, ਜਥੇਬੰਦੀਆਂ ਜਾ ਰਹੀਆਂ ਨੇ, ਉਹ ਸਾਰੀਆਂ ਵਿਦਿਆਰਥੀਆਂ ਨਾਲ ਬੈਠੀਆਂ ਨੇ।
ਜੀ।
ਰਾਜਨੀਤਿਕ ਜਮਾਤ ਦਾ ਕੰਮ ਤਾਂ ਇਹਨੂੰ ਸੰਵਿਧਾਨਕ ਤੌਰ ਤੇ, ਵਿਧਾਨਕ ਤੌਰ ਤੇ ਇਸ ਗਲਤ ਫੈਸਲੇ ਨੂੰ ਰੱਦ ਕਰਾਉਣਾ, ਤੇ ਚੁਣੇ ਨੁਮਾਇੰਦੇ ਕਰਦੇ ਕੀ ਨੇ?
ਹੂੰ ਹੂੰ।
ਐਮਐਲਏ, ਐਮਪੀ, ਸਰਕਾਰ। ਤੇ ਇਸ ਲਈ ਕਿਸੇ ਨੂੰ ਕੋਈ ਇਹ ਤੋਂ ਲੈਣਾ ਦੇਣਾ ਨਹੀਂ, ਸਾਰਿਆਂ ਨੂੰ ਚੋਣਾਂ ਦਾ ਫਿਕਰ ਆ, ਤਰਨ ਤਾਰਨ ਨੂੰ ਤੁਰੇ ਰਹੋ ਤੇ ਪੰਜਾਬ ਦੇ ਹੱਕ ਹਕੂਕਾਂ ਤੇ ਕੇਂਦਰ ਡਾਕਾ ਮਾਰਦਾ ਰਹੇ। ਇਹ ਕੋਝੀ ਹਰਕਤ ਹੈ। ਔਰ ਜੇ ਬੀਜੇਪੀ ਨੂੰ ਲੱਗਦਾ ਕਿ ਇੰਨੇ ਅਣਜਾਣ ਨੇ, ਕੇਂਦਰ ਸਰਕਾਰ ਨੂੰ ਲੱਗਦਾ ਕਿ ਇੰਨੇ ਅਣਜਾਣ ਨੇ, ਪੰਜਾਬ ਨੂੰ ਸਮਝ ਨਹੀਂ ਆਉਣੀ, ਤਾਂ ਮੈਨੂੰ ਲੱਗਦਾ ਜਿਹੜਾ ਰੋਸਾ ਇਸ ਸਿੰਡੀਕੇਟ ਸੈਨੇਟ ਨੂੰ ਭੰਗ ਕਰਨ ਨਾਲ ਜਨਮਿਆ ਸੀ, ਹੁਣ ਉਹ 100 ਗੁਣਾ ਹੋਰ ਵੱਧ ਜਾਊਗਾ।
ਹੂੰ।
ਪਰ ਇਹ ਸਭ ਦੇ ਬਾਵਜੂਦ ਮੈਨੂੰ ਇੱਕ ਆਸ ਦੀ ਕਿਰਨ ਦਿਖਦੀ ਹੈ ਵਿਜੇ ਜੀ, ਉਹ ਇਹ ਆ ਕਿ ਇਹ ਲੜਾਈ ਪੰਜਾਬ ਦੀ ਨਵੀਂ ਪਨੀਰੀ ਲੜ ਰਹੀ ਹੈ, ਦੇਸ਼ ਦੀ ਨਵੀਂ ਪਨੀਰੀ ਲੜ ਰਹੀ ਹੈ।
ਹੂੰ।
ਉਹਦੇ ਵਿੱਚ ਹਰਿਆਣੇ ਦੇ ਬੱਚੇ ਵੀ ਨੇ, ਹਿਮਾਚਲ ਦੇ ਬੱਚੇ ਵੀ ਨੇ, ਹੈ ਨਾ, ਪੰਜਾਬ ਵਾਲੇ ਬੱਚੇ ਤਾਂ ਹੈਗੇ ਨੇ ਜਿਹੜੇ ਮੂਹਰੇ ਹੋ ਕੇ ਲੜ ਰਹੇ ਨੇ, ਹੋਰਨਾਂ ਸੂਬਿਆਂ ਦੇ ਵੀ ਨੇ। ਸੋ ਜਦੋਂ ਨਵੀਂ ਪਨੀਰੀ ਲੜਾਈ ਲੜ ਰਹੀ ਹੈ ਤਾਂ ਉਹਨੂੰ ਵਿਦਿਆਰਥੀ ਪੱਧਰ ਤੋਂ, ਯੂਨੀਵਰਸਿਟੀ ਪੱਧਰ ਤੋਂ ਪਤਾ ਲੱਗ ਗਿਆ ਕਿ ਸਰਕਾਰਾਂ ਤੁਹਾਡੇ ਹੱਕਾਂ ਤੇ ਕਿਵੇਂ ਡਾਕਾ ਮਾਰਦੀਆਂ, ਤੁਹਾਡੀਆਂ ਸੰਸਥਾਵਾਂ ਤੇ ਕਿਵੇਂ ਡਾਕਾ ਮਾਰ ਰਹੀਆਂ, ਤੁਹਾਡੇ ਹੱਕ ਹਕੂਕਾਂ ਨੂੰ ਲੈ ਕੇ ਕਿਵੇਂ ਉਹਨਾਂ ਦੀ ਰਣਨੀਤੀ ਹੈ। ਸੋ ਜੇ ਹੁਣ ਤੋਂ ਲੜਨਾ ਸਿੱਖ ਜਾਣਗੇ ਸਿਸਟਮ ਨਾਲ, ਤਾਂ ਆਉਂਦੇ ਸਮੇਂ 'ਚ ਉਹ ਆਪਣਾ ਭਵਿੱਖ ਵੀ ਨਿਰਮਾਣ ਕਰ ਸਕਦੇ ਆ ਔਰ ਸਰਕਾਰਾਂ ਲਈ ਚੁਣੌਤੀ ਵੀ ਖੜੀ ਕਰ ਸਕਦੇ ਆ। ਇਸ ਲਈ ਵਾਜਬ ਲੱਗਦਾ ਕਿ ਠੀਕ ਹੈ, ਉਹਨੂੰ ਇਸ ਪੱਧਰ ਤੇ ਹੀ ਪਤਾ ਲੱਗ ਰਿਹਾ ਕਿ ਕਿਵੇਂ ਸਿਸਟਮ ਚੱਲ ਰਿਹਾ ਸਾਡੇ ਮੁਲਕ ਦੇ ਵਿੱਚ।
ਜੀ, ਤੇ ਦੀਪਕ ਜੀ, DIG Bhullar ਵਾਲੇ ਮਾਮਲੇ ਦੇ ਵਿੱਚ ਹੁਣ ਇਨਫੋਰਸਮੈਂਟ ਡਾਇਰੈਕਟੋਰੇਟ ਦੀ ਵੀ ਐਂਟਰੀ ਹੋ ਗਈ ਆ, ਤੇ ਇਨਫੋਰਸਮੈਂਟ ਡਾਇਰੈਕਟੋਰੇਟ ਉਹ ਵਾਲਾ ਲਾਅ ਐਨਫੋਰਸਮੈਂਟ ਏਜੰਸੀ ਹੈ ਜਿਹੜੀ ਜਦੋਂ ਮਨੀ ਲਾਂਡਰਿੰਗ ਵਾਲਾ ਕੋਈ ਮਾਮਲਾ ਹੋਵੇ ਫਿਰ ਉਦੋਂ ਇਹ ਆਉਂਦੇ ਨੇ। ਕੀ ਵੇਰਵੇ ਨੇ ਜੀ ਇਹਦੇ 'ਚ?
ਵਿਜੇ ਜੀ, ਦੇਰ ਕਰਤੀ ਈਡੀ ਨੇ ਆਉਂਦੇ ਆਉਂਦੇ। ਆਪਾਂ ਤਾਂ ਪਹਿਲੇ ਦਿਨੇ ਕਹਿਣ ਲੱਗ ਪਏ ਸੀਗੇ ਕਿ ਈਡੀ ਆਈ ਖੜੀ,
ਹੂੰ
ਜਦ ਕਈ ਤਾਂ ਮੰਨਣ ਨੂੰ ਤਿਆਰ ਨਹੀਂ ਸੀ, ਨਹੀਂ ਜੀ ਈਡੀ ਦਾ ਕੀ ਮਾਮਲਾ, ਇਹ ਤਾਂ ਰਿਸ਼ਵਤ ਦਾ ਮਾਮਲਾ ਹੈ ਜੀ, ਇਹ ਤਾਂ ਭ੍ਰਸ਼ਟਾਚਾਰ ਦਾ ਮਾਮਲਾ ਹੈ ਜੀ, ਇਹ ਤਾਂ ਹੈ ਨਾ ਆਮਦਨ ਤੋਂ ਵੱਧ ਜਾਇਦਾਦ ਦਾ ਮਾਮਲਾ, ਈਡੀ ਦਾ ਕੀ ਮਾਮਲਾ।
ਹੂੰ ਜੀ।
ਉਹ ਧਿਰਾਂ ਉਦਣ ਚੁੱਪ ਕੀਤੀਆਂ ਜਦੋਂ ਲੋਕਰ ਖੁੱਲਿਆ ਤੇ ਉਹ 'ਚੋਂ ਸਥਾਨਕ ਫਲੈਟਾਂ ਦੇ ਨਾਲ ਨਾਲ ਵਿਦੇਸ਼ੀ ਫਲੈਟ ਡਿੱਗੇ।
ਹੂੰ
ਫਿਰ ਉਹਨਾਂ ਨੂੰ ਥੋੜ੍ਹਾ ਜਿਹਾ ਲੱਗਿਆ ਕਿ ਹਾਂ ਵੀ ਹੁਣ ਵਿਦੇਸ਼ੀ ਕਨੈਕਸ਼ਨ ਆ ਗਿਆ, ਹੁਣ ਹੋ ਸਕਦਾ।
ਹੂੰ
ਚਲੋ ਜੀ, ਫਿਰ ਫਲੈਟ ਲੱਭੇ ਤੇ ਫਲੈਟਾਂ ਤੱਕ ਗੱਲ ਨਹੀਂ ਰੁਕੀ, ਫਿਰ ਹੋਟਲ ਲੱਭ ਗਏ।
ਜੀ। ਹੂੰ
ਦੁਬਈ ਦੇ ਵਿੱਚ ਕਹਿੰਦੇ ਜੀ ਤਿੰਨ ਸ਼ਾਇਦ ਹੋਟਲ ਚੱਲਦੇ ਆ ਜੀ, ਇੱਕ ਆਪਣਾ ਹੀ ਆ ਕਹਿੰਦੇ, ਦੋ ਲੀਜ ਤੇ ਲਏ ਪਏ ਆ ਜੀ, ਭਤੀਜਾ ਕੰਮ ਕਾਰ ਦੇਖਦਾ ਜੀ, ਫਲੈਟਾਂ ਦਾ ਕੰਮ ਕਾਰ ਪਤਨੀ ਦੇਖਦੀ ਹੈ ਜੀ।
ਹੂੰ
ਸੋ ਇਹ ਸਾਰੀ ਪ੍ਰਕਿਰਿਆ ਜਦੋਂ ਆਈ ਤਾਂ ਫਿਰ ਵਿਦੇਸ਼ੀ ਪੈਸੇ ਦਾ ਮਾਮਲਾ ਜੁੜ ਗਿਆ, ਬਿਜ਼ਨਸ ਦਾ ਮਾਮਲਾ ਜੁੜ ਗਿਆ, ਲੈਣ ਦੇਣ ਵਾਲਾ ਪਹਿਲੂ ਉੱਭਰਿਆ ਆ, ਤੇ ਫਿਰ ਈਡੀ ਨੇ ਤਾਂ ਆਉਣਾ ਹੀ ਸੀ।
ਹੂੰ
ਸੋ ਫਿਰ ਈਡੀ ਨੇ ਜੀ ਹੁਣ ਬਕਾਇਦਾ ਤੌਰ ਦੇ ਉੱਤੇ ਸੀਬੀਆਈ ਤੋਂ ਤੇ ਬਕਾਇਦਾ ਤੌਰ ਦੇ ਉੱਤੇ ਵਿਜੀਲੈਂਸ ਤੋਂ, ਦੋਵਾਂ ਤੋਂ ਸਾਰੇ ਦਸਤਾਵੇਜ਼, ਸਾਰਾ ਪੁਲੰਦਾ, ਸਾਰਾ ਰਿਕਾਰਡ ਆਪਣੇ ਕੋਲ ਮੰਗਾ ਲਿਆ।
ਹੂੰ
ਸੋ ਇੱਕ ਤਰ੍ਹਾਂ ਨਾਲ ਈਡੀ ਤਾਂ ਪੂਰੀ ਲੌ ਲਸ਼ਕਰ ਦੇ ਨਾਲ ਦਾਖਲ ਹੋ ਰਹੀ ਹੈ ਇਸ ਮਾਮਲੇ 'ਚ। ਪਰ ਕਮਾਲ ਦੇਖੋ ਕਿ ਹਰਚਰਨ ਭੁੱਲਰ ਇੱਕ ਵਿਅਕਤੀ ਹੈ ਔਰ ਉਸ ਮਾਮਲੇ 'ਚ ਸੀਬੀਆਈ ਵੀ ਲੱਗੀ ਹੈ, ਉਸ ਮਾਮਲੇ 'ਚ ਹੁਣ ਈਡੀ ਵੀ ਲੱਗ ਗਈ, ਉਸੇ ਮਾਮਲੇ 'ਚ ਵਿਜੀਲੈਂਸ ਵੀ ਲੱਗੀ ਹੈ, ਉਸੇ ਮਾਮਲੇ 'ਚ ਆਮਦਨ ਤੋਂ ਵੱਧ ਜਾਇਦਾਦ ਵਾਲਾ ਮਸਲਾ ਵੀ ਹੈ, ਉਸੇ ਮਾਮਲੇ ਦੇ ਵਿੱਚ ਮਤਲਬ ਕਿ ਐਕਸਾਈਜ਼ ਵਾਲਾ ਮਾਮਲਾ ਵੀ ਹੈ ਕਿ ਸ਼ਰਾਬ ਵਿਦੇਸ਼ੀ ਮਿਲੀ ਹੈ।
ਹੂੰ ਜੀ।
ਕੀ ਪੰਜਾਬ ਦੇ ਵਿੱਚ ਇੱਕੋ ਅਫਸਰ ਕਰਪਟ ਹੈ?
ਹੂੰ ਹੂੰ
ਬਾਕੀਆਂ ਦੇ ਉੱਤੇ ਬਈ ਜੇ ਸੀਬੀਆਈ ਇੱਧਰ ਨੂੰ ਤੁਰੀ ਹੈ ਤਾਂ ਫਿਰ ਹਰਚਰਨ ਭੁੱਲਰ ਦੇ ਆਲੇ ਦੁਆਲੇ ਵੀ ਤਾਂ ਇਕੱਠਾ ਕਰ ਰਹੀ ਹੈ। ਆਪਾਂ 2 ਦਰਜਨ ਅਧਿਕਾਰੀਆਂ ਦੀ ਗੱਲ ਕਰ ਰਹੇ ਹਾਂ, 3 IAS ਅਧਿਕਾਰੀ ਰਡਾਰ ਤੇ ਨੇ, ਕਿਸੇ ਵੀ ਸਮੇਂ ਉਹਨਾਂ ਨੂੰ ਤਲਬ ਕੀਤਾ ਜਾ ਸਕਦਾ।
ਜੀ।
ਇੱਕ ਉਹਨਾਂ ਚੋਂ ਉਹ ਆ ਜਿਹੜਾ ਚੰਦ ਦਿਨ ਪਹਿਲਾਂ ਹੀ PCS ਤੋਂ IAS ਬਣਿਆ, ਤੇ ਹੁਣ ਤਾਂ ਪਤਾ ਇਹ ਵੀ ਲੱਗ ਰਿਹਾ ਕਿ ਇੱਕ DIG rank ਦਾ ਅਧਿਕਾਰੀ ਵੀ ਰਡਾਰ ਤੇ ਆ ਗਿਆ, ਉਹਨੂੰ ਵੀ ਕਦੇ ਵੀ ਚੱਕ ਸਕਦੀ ਹੈ ਸੀਬੀਆਈ।
ਹੂੰ
ਸੋ ਵੀ ਜੇ ਸੀਬੀਆਈ ਈਡੀ ਇੱਧਰ ਨੂੰ ਲੱਗੀ ਹੈ ਤਾਂ ਵਿਜੀਲੈਂਸ ਬਾਕੀਆਂ ਦੇ ਖਾਤੇ ਫਰੋਲ ਲਵੇ, ਬਈ ਕੱਟੜ ਇਮਾਨਦਾਰ ਸਰਕਾਰ ਦੇ ਵਿੱਚੋਂ ਚਿੱਠਾ ਲਿਆਵੇ ਕਿ ਲਓ ਜੀ ਚਲੋ ਜੇ ਇਹ ਨਹੀਂ ਫੜ ਹੋਏ ਤਾਂ ਬਾਕੀ ਦਾ ਅਸੀਂ ਫੜ ਲਏ, ਉਧਰ ਨੂੰ ਕਿਉਂ ਨਹੀਂ ਜਾਂਦੇ?
ਹੂੰ ਹੂੰ ਹੂੰ
ਤੇ ਕਮਾਲ ਉਹ ਤੋਂ ਵੀ ਗਾਂਹ ਕਿ ਸਮੁੱਚੀਆਂ ਧਿਰਾਂ, ਰਾਜਨੀਤਿਕ ਸੱਤਾਧਾਰੀ ਧਿਰ ਤੋਂ ਲੈ ਕੇ ਵਿਰੋਧੀ ਦਲ ਤੋਂ ਹੁੰਦਿਆਂ ਬਾਕੀ ਰਾਜਨੀਤਿਕ ਧਿਰਾਂ ਭ੍ਰਸ਼ਟਾਚਾਰੀ ਮਾਮਲੇ ਤੇ ਭੁੱਲਰ ਮਾਮਲੇ ਤੇ ਮੂੰਹ ਨਹੀਂ ਖੋਲ ਰਹੀਆਂ।
ਜੀ। ਹੂੰ ਹੂੰ
ਆਪਾਂ ਕੱਲ ਵੀ ਸ਼ਾਇਦ ਗੱਲ ਕਰਦੇ ਹੋਈਏ ਕਿ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਉਹ ਇੱਕ ਸੂਚੀ ਬਣਾਉਣ ਵਾਲਾ ਪਹਿਲੂ ਹੋਇਆ ਸੀ ਕਿ ਹਫ਼ਤੇ 'ਚ ਸੂਚੀ ਬਣਾ ਕੇ ਦੇਣੀ ਹੈ, ਕਿ ਵੀ ਪੰਜਾਬ ਪੁਲਿਸ ਦੇ ਵਿੱਚ ਕਾਲੀਆਂ ਭੇਡਾਂ ਕਿਹੜੀਆਂ ਨੇ। ਸਪੀਕਰ ਸਾਹਿਬ ਨੇ ਕਹਿਤਾ ਕਿ ਵੀ 7 ਕੁ ਦਿਨਾਂ 'ਚ ਮੈਨੂੰ ਦੋ ਸੂਚੀ ਬਣਾ ਕੇ, ਉਹ ਸਾਲ ਲੰਘ ਗਿਆ।
ਜੀ।
ਸਤੰਬਰ 2025 ਦੀ ਉਹ ਗੱਲ ਹੈ, ਮਤਲਬ ਕਿ ਸਤੰਬਰ 2024 ਦੀ ਉਹ ਗੱਲ ਹੈ ਤੇ ਅੱਜ ਆਪਾਂ 5 ਨਵੰਬਰ 2025 'ਚ ਗੱਲ ਕਰ ਰਹੇ ਹਾਂ।
ਹੂੰ
ਸੋ ਇੱਕ ਸਾਲ 2-3 ਮਹੀਨੇ ਉੱਪਰ ਲੰਘ ਗਏ ਤੇ ਪਰ ਉਹ ਸੂਚੀ ਨਹੀਂ ਬਣੀ।
ਜੀ।
ਸੋ ਇਹਦਾ ਮਤਲਬ ਉਹਨਾਂ ਕਾਲੀਆਂ ਭੇਡਾਂ ਨੂੰ ਕਿਹੜੀਆਂ ਚਿੱਟੀਆਂ ਭੇਡਾਂ ਬਚਾਉਣ ਲੱਗੀਆਂ ਹੋਈਆਂ ਨੇ, ਕੌਣ ਉਹਨਾਂ ਨੂੰ ਬਚਾਉਣ ਦੇ ਲਈ ਲੱਗਿਆ ਪੁਲਿਸ ਤੰਤਰ ਜੰਤਰ ਨੂੰ?
ਹੂੰ
ਤੇ ਪੰਜਾਬ ਦੇ ਵਿੱਚ ਕਦੇ ਕਬੱਡੀ ਖਿਡਾਰੀ ਮਾਰਤਾ ਤੇ ਕਦੇ ਗਾਇਕ ਮਾਰਤਾ ਤੇ ਕਦੇ ਕਿਸੇ ਨੂੰ ਗੋਲੀ ਵੱਜ ਗਈ, ਕਦੇ ਕਿਤੇ ਲੁੱਟ ਹੋ ਗਈ, ਤੇ ਸਾਡਾ ਸਿਸਟਮ ਗਰਕਦਾ ਜਾ ਰਿਹਾ। ਪੁਲਿਸ ਤੰਤਰ ਰਾਜ ਵਧਣ ਵੱਲ ਕਵਾਇਦ ਹੈ, ਲੁੱਟ ਖੋਹ ਦੇ ਇਹ ਜ਼ਖੀਰੇ ਬਰਾਮਦ ਹੋ ਰਹੇ ਨੇ ਤੇ ਸੱਤਾਧਾਰੀ ਧਿਰ ਤੀਰ ਚਲਾਉਣ ਲੱਗੀ ਹੈ। ਤਰਨ ਤਾਰਨ ਦੇ ਵਿੱਚ ਰੋਡ ਸ਼ੋਅ ਕਰਦੇ ਆ, ਐਕਸ਼ਨ ਕਰਦੇ ਆ ਮੁੱਖ ਮੰਤਰੀ ਸਾਹਿਬ ਤੀਰ ਛੱਡਣ ਵਾਲਾ, ਹੈ ਨਾ?
ਜੀ।
ਤੇ ਰਾਜਾ ਵੜਿੰਗ ਵਰਗੇ ਆਪਣੀ ਝੋਲੀ ਦੇ ਵਿੱਚ ਜਿਹੜਾ ਹੈ ਨਾ ਜੋ ਕੁਛ ਆਪਣੀ ਬੋਲੀ ਦਾ ਰਸ ਹੈ ਉਹ ਡੁੱਲਦਾ ਜਾ ਰਿਹਾ, ਉਹ ਪਵਾਇਆ, ਉਹ ਪ੍ਰਗਟਾਵਾ। ਸੋ ਇਹ ਸਾਰਿਆਂ ਦੇ ਵਿੱਚ ਭ੍ਰਸ਼ਟਾਚਾਰ ਦੀ ਲੜਾਈ, ਕਰਪਸ਼ਨ ਦੀ ਲੜਾਈ, ਪੰਜਾਬ ਦੇ ਹੱਕ ਹਕੂਕ ਦੀ ਲੜਾਈ ਰਾਜਨੀਤਿਕ ਜਮਾਤ ਦਾ ਮੁੱਦਾ ਹੀ ਨਹੀਂ ਹੈ ਵਿਜੇ ਜੀ।
ਹੂੰ
ਤੋ ਸਵਾਲ ਤਾਂ ਇਹ ਹੈ। ਸੋ ਇਸ ਲਈ ਈਡੀ ਵੀ ਆ ਗਈ ਤੇ ਹੋਰ ਅਫਸਰ ਅਧਿਕਾਰੀਆਂ ਨੇ ਵੀ ਕੱਲ ਨੂੰ ਫਸ ਜਾਣਾ, ਪਰ ਤੁਸੀਂ ਇਹ ਉਮੀਦ ਨਾ ਰੱਖਿਓ ਕਿ ਰਾਜਨੀਤਿਕ ਜਮਾਤ ਇਹਦੇ ਉੱਤੇ ਕੋਈ ਜਾਂਚ ਮੰਗੂਗੀ, ਕੋਈ ਇਨਕੁਆਇਰੀ ਮੰਗੂਗੀ, ਕੋਈ ਹੋਰ ਅਧਿਕਾਰੀਆਂ ਦਾ, ਕਿਉਂਕਿ ਹਰੇਕ ਨੂੰ ਆਪਣਾ ਪਾਲਾ ਕਿ ਕੱਲ ਨੂੰ ਫਾਈਲ ਖੁੱਲੀ ਤਾਂ ਮੇਰਾ ਨਾਂ ਨਾ ਕਿਤੇ ਆ ਜਾਵੇ। ਅਸਲੀ ਤਾਂ ਇਹ ਪਹਿਲੂ ਹੈ। ਸੋ ਈਡੀ ਇਨਵੋਲਵ ਹੋ ਗਈ ਜੀ ਹਰਚਰਨ ਭੁੱਲਰ ਵਾਲੇ ਮਾਮਲੇ 'ਚ।
ਜੀ। ਤੇ ਦੀਪਕ ਜੀ, ਇਹ ਦੱਸਿਓ, ਦੇਖੋ ਤਰਨ ਤਾਰਨ ਵਾਲੀ ਚੋਣ ਤੇ ਅਜੇ ਹੋਣ ਦੇ ਵਿੱਚ ਦਿਨ ਕੁਝ ਬਾਕੀ ਨੇ, ਪਰ ਤਰਨ ਤਾਰਨ ਵਾਲੀ ਚੋਣ ਨੂੰ ਲੈ ਕੇ ਜਿਹੜੀ ਕੈਂਪੇਨ ਦੌਰਾਨ ਕਈਆਂ ਕੁਝ ਗੱਲਾਂ ਉਹ ਰਾਜਾ ਵੜਿੰਗ ਵਾਸਤੇ ਮੁਸ਼ਕਲਾਂ ਵਧਾਉਂਦੀਆਂ ਜਾ ਰਹੀਆਂ ਨੇ। ਸਾਬਕਾ ਯੂਨੀਅਨ ਮੰਤਰੀ ਬੂਟਾ ਸਿੰਘ ਬਾਰੇ ਕੀਤੀ ਟਿੱਪਣੀ ਹੁਣ ਇੱਕ ਪਰਚੇ ਦਾ ਰੂਪ ਹਾਸਲ ਕਰ ਚੁੱਕੀ ਆ। ਮਾਫੀ ਵੀ ਮੰਗ ਲਈ ਭਾਵੇਂ ਰਾਜਾ ਵੜਿੰਗ ਨੇ, ਪਰ ਕੀ ਚੱਲ ਰਿਹਾ ਜੀ, ਲੇਟੈਸਟ ਕੀ ਹੈ ਇਸ ਮਾਮਲੇ 'ਚ?
ਬਿਲਕੁਲ ਜੀ, ਅਮਰਿੰਦਰ ਸਿੰਘ ਰਾਜਾ ਵੜਿੰਗ ਦੇ ਜਿਹੜੇ ਬੋਲ ਸੀ ਉਹਦੇ ਹਵਾਲੇ ਨਾਲ ਆਪਾਂ ਕੱਲ ਵੀ ਗੱਲ ਕਰ ਰਹੇ ਸੀ ਕਿ ਪ੍ਰਧਾਨਗੀ ਤਾਂ ਜਾਂਦੀ ਦਿਖ ਰਹੀ ਆ।
ਹੂੰ
ਜਿਹੜੀ ਚਰਚਾ ਸੀ ਕਿ ਜੀ ਫਰਵਰੀ ਦੇ ਵਿੱਚ ਜਾ ਕੇ ਕਾਂਗਰਸ ਫੈਸਲਾ ਕਰ ਸਕਦੀ ਹੈ ਕਿਹਨੂੰ ਬਦਲਣਾ, ਕਿਹਨੂੰ ਲਾਉਣਾ, ਰਾਜਾ ਵੜਿੰਗ ਨੂੰ ਰੱਖਣਾ, ਕਿਸੇ ਹੋਰ ਨੂੰ ਰੱਖਣਾ। ਹੁਣ ਮੈਨੂੰ ਤਾਂ ਲੱਗਦਾ ਕਿ 11 ਤਰੀਕ ਨੂੰ ਤਰਨ ਤਾਰਨ ਦੀ ਜਿਮਨੀ ਚੋਣ ਦੀਆਂ ਤੇ ਬਿਹਾਰ ਦੇ ਦੂਜੇ ਗੇੜ ਦੀਆਂ ਵੋਟਾਂ ਪੈਣ ਤੋਂ ਬਾਅਦ ਇਹਨਾਂ ਫੈਸਲਾ ਹੋ ਜਾਵੇ ਕਿਤੇ ਕਿ ਚਲੋ ਜੀ ਰਾਜਾ ਵੜਿੰਗ ਤੋਂ ਛੁੱਟੀ ਕਰੋ, ਨਵਾਂ ਪ੍ਰਧਾਨ ਲਿਆਓ। ਤੇ ਜਿਹੜੇ ਰਾਜਾ ਵੜਿੰਗ ਦੀ ਪਿੱਠ ਤੇ ਖੜੇ ਨੇ ਕਾਂਗਰਸੀ ਲੀਡਰ, ਉਹ ਅੰਦਰ ਲੱਡੂ ਭੋਰ ਰਹੇ ਨੇ ਕਿ ਲੈ ਵੀ ਇਹਦੀ ਜਾਊਗੀ ਤਾਂ ਸਾਡੀ ਵਾਰੀ ਸ਼ਾਇਦ ਆਊਗੀ, ਹੈ ਨਾ, ਕੋਈ ਮਾੜੀ ਮੋਟੀ ਬੂੰਦੀ ਸਾਡੇ ਕੰਨੀ ਵੀ ਡਿੱਗੂਗੀ ਜਾਂ ਲੱਡੂ ਭਰੂਗਾ।
ਹੂੰ
ਸੋ ਇਸ ਲਈ ਉਹ ਵੀ ਲਾਈਨ 'ਚ ਹੈਗੇ ਨੇ। ਪਰ ਰਾਜਾ ਵੜਿੰਗ ਦੀਆਂ ਮੁਸ਼ਕਲਾਂ ਇਸ ਲਈ ਵਧੀਆਂ ਨੇ ਕਿ ਇੱਕ ਪਾਸੇ ਤਾਂ ਪਾਰਟੀ ਲਈ ਚੁਣੌਤੀ ਖੜੀ ਹੋ ਗਈ, ਉੱਥੇ ਵੋਟਾਂ ਹੁਣ ਘੱਟ ਪੈਣਗੀਆਂ। ਵੈਸੇ ਵੀ ਪਹਿਲਾਂ ਜੇ ਨਾ ਬੋਲਦਾ ਰਾਜਾ ਵੜਿੰਗ ਅਜਿਹਾ ਕੁਝ ਪੁੱਠਾ ਸਿੱਧਾ ਬੋਲ ਤਾਂ ਵੀ ਜਿੱਤਣ ਵਾਲੀ ਪੋਜੀਸ਼ਨ 'ਚ ਨਹੀਂ ਹੈਗੀ ਸੀ ਕਾਂਗਰਸ ਉੱਥੇ, ਪਰ ਪੋਜੀਸ਼ਨ ਕਿਹੜੀ ਆਉਣੀ ਆ ਉਹ ਮਤਲਬ ਜਿਹੜਾ ਉਹ ਜਦੋਂ ਫਿਰ ਦੌੜ ਦੇ ਵਿੱਚ ਫਸਟ ਸੈਕਿੰਡ ਥਰਡ ਆਉਂਦੇ ਨੇ, ਫਿਰ ਉਹਨਾਂ ਨੂੰ ਉਹ ਚੜਾ ਕੇ ਖੜਾ ਕੇ ਸਨਮਾਨ ਜਿਹਦਾ ਦਿੱਤੇ ਜਾਂਦੇ ਨਾ ਕਿ ਚਲੋ ਤਿੰਨਾਂ 'ਚ ਤਾਂ ਕਿਤੇ ਆ ਜਾਓ।
ਜੀ। ਜੀ।
ਸੋ ਹੁਣ ਜੇ ਧਰਤੀ ਤੇ ਹੀ ਖੜਨਾ ਪੈਣਾ ਤਾਂ ਇਹ ਨਹੀਂ ਪਤਾ ਕਿ ਕਿਤੇ ਨੰਬਰ ਹੀ ਨਾ ਖਿਸਕ ਜਾਵੇ ਉਹ ਵੀ। ਸੋ ਇਸ ਲਈ ਉਹ ਤਾਂ ਮਸਲਾ ਹੈਗਾ ਪੋਜੀਸ਼ਨ ਖਿਸਕਣ ਦਾ, ਪਰ ਓਵਰਆਲ ਪ੍ਰਧਾਨ ਦੇ ਲਈ ਵੀ ਚੁਣੌਤੀ ਹੈਗੀ ਕਿ ਹਾਂ ਉਹਦੀ ਕੁਰਸੀ ਜਾਂਦੀ ਆ, ਪ੍ਰਧਾਨਗੀ ਵਾਲਾ ਅਹੁਦਾ ਜਾਂਦਾ, ਪਰ ਇਹ ਤੋਂ ਅਗਾਂਹ ਵੱਧ ਗਿਆ ਜੀ ਮਾਮਲਾ।
ਹੂੰ ਹੂੰ
ਹੁਣ SC ST act ਦੇ ਤਹਿਤ ਅਮਰਿੰਦਰ ਸਿੰਘ ਰਾਜਾ ਵੜਿੰਗ ਦੇ ਉੱਤੇ ਪਰਚਾ ਦਰਜ ਹੋ ਗਿਆ, FIR ਹੋ ਗਈ ਹੈ।
ਹੂੰ
ਤੇ ਉਹ FIR ਦੀਆਂ ਜਦੋਂ ਮੈਂ ਧਾਰਾਵਾਂ ਦੇਖਦਾ ਤਾਂ ਉਹਦੇ ਤਹਿਤ ਕਹਿੰਦੇ ਜੀ ਸਜ਼ਾ ਤੱਕ ਦੀ ਪ੍ਰੋਵੀਜ਼ਨ ਆ। ਧਾਰਾ 353 ਲੱਗੀ ਆ, ਧਾਰਾ 196 ਲੱਗੀ ਆ, ਧਾਰਾ 31U ਲੱਗੀ ਆ, ਧਾਰਾ 120 ਲੱਗੀ ਆ। ਮਤਲਬ ਇਹਨਾਂ ਦੇ ਤਹਿਤ ਜੇ ਦੇਖੋ ਧਾਰਾ 353 ਦੇ ਤਹਿਤ ਕਹਿੰਦੇ 5 ਸਾਲ ਤੱਕ ਦੀ ਸਜ਼ਾ ਤੇ ਜੁਰਮਾਨਾ ਹੋ ਸਕਦਾ ਜੀ। ਧਾਰਾ 196 ਦੇ ਤਹਿਤ ਵੀ 3 ਸਾਲ ਤੱਕ ਦੀ ਕੈਦ ਹੋ ਸਕਦੀ ਹੈ। ਧਾਰਾ 31U ਜਿਹੜੀ SC ST act ਦੇ ਤਹਿਤ ਆ, ਇਹਦੇ ਵਿੱਚ ਕਿਸੇ ਵੀ ਬੰਦੇ ਲਈ ਮਤਲਬ ਅਨੁਸੂਚਿਤ ਜਾਤੀ, ਜਨਜਾਤੀ ਹੈ, ਉਹਨਾਂ ਦਾ ਸਮਾਜਿਕ ਮਤਲਬ ਕਿ ਉਹਨਾਂ ਦੀ ਅਣਦੇਖੀ ਕਰਨਾ, ਉਹਨਾਂ ਦੇ ਲਈ ਕੋਈ ਅਜਿਹਾ ਸ਼ਬਦ ਦੀ ਵਰਤੋਂ ਕਰਨਾ, ਉਸ ਐਕਟ ਦੇ ਤਹਿਤ 5 ਸਾਲ ਤੱਕ ਦੀ, 6 ਮਹੀਨੇ ਤੋਂ ਲੈ ਕੇ 5 ਸਾਲ ਤੱਕ ਦੀ ਕੈਦ ਦੀ ਪ੍ਰੋਵੀਜ਼ਨ ਹੈਗੀ ਹੈ ਜੀ ਇਹਦੇ ਵਿੱਚ।
ਹੂੰ
ਤੇ ਇਸੇ ਤਰ੍ਹਾਂ 31B ਦੇ ਤਹਿਤ ਵੀ ਮਤਲਬ ਕਿ ਕਹਿੰਦੇ ਜੀ ਇਹਦੇ ਵਿੱਚ ਵੀ 1 ਸਾਲ ਤੋਂ ਲੈ ਕੇ ਉਮਰ ਭਰ ਦੀ ਕੈਦ ਹੋ ਸਕਦੀ ਹੈ। ਸੋ ਇਸ ਲਈ ਚੁਣੌਤੀ ਤਾਂ ਬੜੀ ਖੜੀ ਹੋ ਗਈ ਜੀ।
ਜੀ।
ਤੇ ਰਾਜਾ ਵੜਿੰਗ ਫਸੇ ਬੁਰੀ ਤਰ੍ਹਾਂ ਨੇ, ਮਤਲਬ ਜਿਹੜਾ ਸ਼ਬਦ ਉਹਨਾਂ ਨੇ ਵਰਤਿਆ ਉਹ ਜਗੀਰੂ ਸ਼ਬਦ ਹੈ, ਜਗੀਰਦਾਰੀ ਵਾਲਾ ਸ਼ਬਦ ਹੈ, ਮਤਲਬ ਕਿ ਹਉਮੈ ਵਾਲਾ ਸ਼ਬਦ ਹੈ।
ਹੂੰ ਹੂੰ
ਸੋ ਬੇਸ਼ੱਕ ਤੁਸੀਂ ਤਾਰੀਫ ਕਰਨਾ ਚਾਹੁੰਦੇ ਸੀ, ਪਰ ਤੁਹਾਡੀ ਮਾਨਸਿਕ ਸਥਿਤੀ ਉਹ ਜਿਹੀ ਨਹੀਂ ਹੈਗੀ। ਤੁਸੀਂ ਸੋਚਦੇ ਉਹੀ ਹੋ ਕਿ ਇਹ ਤਾਂ ਉਹੀ ਵਿਚਾਰੇ ਲੋਕ ਨੇ ਜਿਹੜੇ ਸਾਡੇ ਖੇਤਾਂ 'ਚ ਦਿਹਾੜੀ ਦੱਪਾ ਕਰਕੇ ਜੀ ਫਿਰ ਡਿਊਟੀ 'ਚ ਬੈਠ ਕੇ ਆਪਣੀ ਅੱਡ ਬਾਟੀ ਤੇ ਅੱਡ ਗਲਾਸ ਲੈ ਕੇ ਬੈਠਦੇ ਸੀ। ਉਹ ਜਿਹੜੀ ਮਾਨਸਿਕਤਾ ਫਸੀ ਸੀ ਰਾਜਾ ਵੜਿੰਗ ਦੀ, ਉਹਨੇ ਜ਼ਬਾਨ ਦੇ ਉੱਤੇ ਹਲਕੇ ਸ਼ਬਦ ਲਿਆਂਦੇ। ਨਹੀਂ ਤੁਸੀਂ ਨਸਲ ਭੇਦ, ਰੰਗ ਭੇਦ, ਜਾਤ ਧਰਮ ਭੇਦ, ਇਹ ਦਿਮਾਗ 'ਚ ਕਿੱਥੋਂ ਆਵੇ?
ਹੂੰ
ਤੇ ਜਦੋਂ ਅਸੀਂ ਜੇ ਇੱਕ ਲੁਕਾਈ ਦੀ ਗੱਲ ਕਰਦੇ ਹੋਈਏ, ਮਨੁੱਖਤਾ ਦੀ, ਮਾਨਵਤਾ ਦੀ ਗੱਲ, ਫਿਰ ਇਹ ਦਿਮਾਗ 'ਚ ਕਿੱਥੋਂ ਆਇਆ? ਸੋ ਇਸ ਲਈ ਉਹ ਗੱਲ ਸ਼ਾਇਦ ਭਾਰੂ ਪੈ ਗਈ ਤੇ ਉਹੀ ਉਹਨਾਂ ਲਈ ਚੁਣੌਤੀ ਬਣ ਗਈ। ਬਿਲਕੁਲ ਮਾਫੀ ਮੰਗੀ ਹੈ ਜੀ। ਤੇ ਇਸ ਸਥਿਤੀ 'ਚੋਂ ਬਚਾਉਣ ਦੇ ਲਈ ਕਾਂਗਰਸ ਨੇ ਚੰਨੀ ਨੂੰ ਵੀ ਮੂਹਰੇ ਕੀਤਾ, ਚੰਨੀ ਤੋਂ ਵੀ ਕਹਾਇਆ ਸਾਰਾ ਕੁਝ, ਪਰ ਮੈਨੂੰ ਲੱਗਦਾ ਭਰਪਾਈ ਹੁੰਦੀ ਲੱਗਦੀ ਨਹੀਂ। ਰਾਜਾ ਵੜਿੰਗ ਦੀਆਂ ਮੁਸ਼ਕਲਾਂ ਵੱਧ ਗਈਆਂ ਨੇ ਤੇ ਅੱਜ ਹੁਣ ਇਹ ਕੇਸ ਦਰਜ ਹੋਣ ਤੋਂ ਬਾਅਦ ਤਾਂ ਹੋਰ ਚੁਣੌਤੀ ਵੱਡੀ ਹੋ ਗਈ।
ਹੂੰ ਦੀਪਕ ਜੀ, ਬ੍ਰਾਜ਼ੀਲ ਦੀ ਮਾਡਲ ਹਰਿਆਣਾ 'ਚ ਪਾ ਗਈ 10 ਬੂਥਾਂ ਤੇ 22 ਵਾਰ ਵੋਟ। ਇਹ ਸਮਝਾਇਓ ਕੀ ਚੱਲਿਆ ਇਹ?
ਇਹ ਮਾਜਰਾ ਉਹੀ ਵੋਟ ਚੋਰੀ ਦਾ, ਵੋਟ ਸੁਧਾਈ ਦਾ, ਵੋਟ ਲੁਟਾਈ ਦਾ, ਵੋਟ ਕਟਾਈ ਦਾ, ਇਹ ਸਾਰਾ ਉਹੀ ਮਾਮਲਾ ਜੀ।
ਹੂੰ
ਅੱਜ ਵਿਰੋਧੀ ਧਿਰ ਦੇ ਲੀਡਰ ਰਾਹੁਲ ਗਾਂਧੀ ਇੱਕ ਵਾਰ ਫੇਰ ਸਾਹਮਣੇ ਆਏ ਕਾਂਗਰਸ ਦੇ ਹੈੱਡਕੁਆਟਰ ਦੇ ਵਿੱਚ। ਉਹਨਾਂ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ ਹੈ ਨਾ, 1.5-2 ਘੰਟੇ ਉਹ ਪ੍ਰੈਸ ਕਾਨਫਰੰਸ ਚੱਲੀ। ਉਹਦੇ ਵਿੱਚ ਉਹਨਾਂ ਨੇ ਹਰਿਆਣੇ ਦੀਆਂ ਚੋਣਾਂ ਤੋਂ ਲੈ ਕੇ ਬਿਹਾਰ ਤੱਕ ਦਾ ਜ਼ਿਕਰ ਕੀਤਾ।
ਹੂੰ
ਵਿਜੇ ਜੀ, ਰਾਹੁਲ ਗਾਂਧੀ ਵਿਰੋਧੀ ਧਿਰ ਦਾ ਲੀਡਰ ਹੈ ਤੇ ਜੇ ਉਹ ਬਾਰ-ਬਾਰ ਅਜਿਹੇ ਸਵਾਲ ਖੜੇ ਕਰ ਰਿਹਾ ਵੋਟ ਚੋਰੀ ਦੇ, ਤੇ ਜੇ ਉਹ ਨਿਰਾ ਝੂਠ ਬੋਲਦਾ ਤਾਂ ਚੋਣ ਕਮਿਸ਼ਨ ਨੂੰ ਉਹਦੇ ਖਿਲਾਫ ਆਪਣੇ ਦਸਤਾਵੇਜ਼ ਰੱਖ ਕੇ ਕਾਰਵਾਈ ਕਰ ਦੇਣੀ ਚਾਹੀਦੀ ਹੈ।
ਜੀ, ਹੂੰ
ਤੇ ਜੇ ਚੋਣ ਕਮਿਸ਼ਨ ਚੁੱਪ ਹੈ ਪਰ ਬੀਜੇਪੀ ਦੀ ਲੀਡਰਸ਼ਿਪ ਬੋਲ ਰਹੀ ਹੈ, ਤਾਂ ਇਹਦਾ ਮਤਲਬ ਤੁਸੀਂ ਉਹਨੂੰ ਸੱਚ ਸਾਬਤ ਕਰ ਰਹੇ ਹੋ।
ਹੂੰ
ਹੁਣ ਅੱਜ ਰਾਹੁਲ ਗਾਂਧੀ ਕਹਿੰਦਾ ਵੀ ਹਰਿਆਣੇ ਦੇ ਵਿੱਚ 24 ਲੱਖ ਦੇ ਕਰੀਬ ਵੋਟ ਦਾ ਖੇਲ ਹੋਇਆ, 25 ਲੱਖ ਕਹਿੰਦਾ ਵੋਟ ਚੋਰੀ ਹੋਈ ਹੈ ਜੀ।
ਹੂੰ
ਇਹ ਅੰਦਾਜ਼ਾ ਲਾ ਲਓ, ਐਡਾ ਵੱਡਾ ਸਵਾਲ ਖੜਾ।
ਜੀ।
ਉਹ ਕਹਿੰਦਾ 8 ਸੀਟਾਂ ਅਜਿਹੀਆਂ ਨੇ ਜਿਹੜੀਆਂ ਅਸੀਂ ਸਿਰਫ 22,000 ਦੀਆਂ ਵੋਟਾਂ ਦੇ ਹਵਾਲੇ ਨਾਲ ਹਾਰੇ ਹਾਂ, ਤੇ ਇਹਨਾਂ ਦੇ ਵਿੱਚੋਂ ਉਹ ਕਹਿੰਦਾ ਖੇਲ ਇਦਾਂ ਹੋਇਆ ਕਿ ਉਹਦੀ ਉਦਾਹਰਨ ਦਿੰਦਾ ਉਹ ਕਿ ਬ੍ਰਾਜ਼ੀਲ ਦੀ ਇੱਕ ਮਾਡਲ ਹੈ, ਉਹ ਮਾਡਲ ਦਾ ਨਾਮ ਕਦੇ ਸੀਮਾ ਹੋ ਜਾਂਦਾ, ਕਦੇ ਸਵੀਟੀ ਹੋ ਜਾਂਦਾ, ਕਦੇ ਸਰਸਵਤੀ ਹੋ ਜਾਂਦਾ।
ਹੂੰ ਹੂੰ
ਇੱਕੋ ਫੋਟੋ ਲੱਗੀ ਹੈ, ਇੱਕੋ ਕਾਰਡ ਬਣਿਆ, ਸਾਰਾ ਕੁਝ ਬਣਿਆ, ਤੇ ਉਹ 10 ਬੂਥਾਂ ਤੇ ਜਾ ਕੇ 22 ਵਾਰ ਵੋਟਾਂ ਪਾ ਜਾਂਦੀ ਹੈ। ਮਤਲਬ ਉਸ ਨਾਮ ਤੇ ਆਧਾਰ ਦੇ ਉੱਤੇ ਜੇ ਗੱਲ ਕਰੋ, ਤੇ ਉਹਨੇ ਦਸਤਾਵੇਜ਼ ਰੱਖਿਆ।
ਹੂੰ ਹੂੰ
ਔਰ ਇਹ ਉਹ ਕਹਿੰਦਾ ਉਹ ਬੂਥ, ਉਹ ਸੀਟਾਂ ਨੇ ਜਿੱਥੇ ਬੀਜੇਪੀ ਜਿੱਤ ਰਹੀ ਹੈ, ਤੇ ਫਿਰ ਇਹੋ ਜਿਹੇ ਕਿੰਨੇ ਹੋਣੇ ਹੋਰ? ਅਗਲੇ ਸਵਾਲ ਖੜਾ ਕੀਤਾ।
ਜੀ।
ਉਹ ਕਹਿੰਦਾ ਵੀ 2024 ਦੇ ਵਿੱਚ ਜਦੋਂ ਹਰਿਆਣਾ 'ਚ ਵੋਟਾਂ ਪੈਂਦੀਆਂ ਤਾਂ ਉਸ ਸਮੇਂ 3.5 ਲੱਖ ਦੇ ਕਰੀਬ ਵੋਟ ਕੱਟੀ ਜਾਂਦੀ ਆ, ਹੈ ਨਾ। ਇਸੇ ਤਰ੍ਹਾਂ 25 ਲੱਖ ਦੇ ਕਰੀਬ ਵੋਟਾਂ ਚੋਰੀ ਹੁੰਦੀਆਂ ਨੇ। QR code ਦਿਖਾਇਆ ਉਹਨਾਂ ਨੇ। ਫਿਰ ਉਹਨਾਂ ਨੇ ਨਾਇਬ ਸਿੰਘ ਸੈਣੀ ਦੀ ਇੱਕ ਵੀਡੀਓ ਚਲਾਈ, ਜਿਹੜੇ ਕਹਿੰਦੇ ਨੇ ਕਿ ਹਮ ਤੋਂ ਪਹਿਲੇ ਹੀ ਕਹਿ ਰਹੇ ਥੇ ਚੁਣਾਵ ਨਤੀਜੇ ਐਸੇ ਹੀ ਆਏਂਗੇ, ਇੱਕ ਤਰਫਾ ਸਪਸ਼ਟ ਬਹੁਮਤ ਮਿਲੇਗਾ ਹਮੇਂ, ਹਮਨੇ ਵਿਵਸਥਾ ਕਰ ਰੱਖੀ ਥੀ।
ਹੂੰ
ਉਹ ਹੁਣ ਵਿਵਸਥਾ ਸ਼ਬਦ ਨੂੰ ਕਹਿੰਦੇ ਆ ਦੇਖ ਲਓ, ਜੋ ਤਾਂ ਆਪੇ ਕਹਿੰਦਾ ਸੀ ਪ੍ਰਬੰਧ ਕੀਤਾ ਸੀ, ਕਹਿੰਦਾ ਇਹੀ ਪ੍ਰਬੰਧ ਸੀਗਾ। ਹੁਣ ਇਸ ਹਵਾਲੇ ਨਾਲ ਜਦੋਂ ਉਹ ਸਵਾਲ ਖੜੇ ਕਰਦੇ ਨੇ ਤਾਂ ਉਹਦਾ ਜਵਾਬ ਦੇਣ ਲਈ ਬੀਜੇਪੀ ਦੀ ਲੀਡਰਸ਼ਿਪ ਆਉਂਦੀ ਆ।
ਜੀ। ਹੂੰ
ਮਤਲਬ ਬਹੁਤ ਨੇੜਲਾ ਮੁਕਾਬਲਾ ਰਿਹਾ ਸੀ ਇਸ ਵਾਰ। 37 ਸੀਟਾਂ ਕਾਂਗਰਸ ਲੈ ਗਈ ਸੀ, 48 ਸੀਟਾਂ ਬੀਜੇਪੀ ਲੈ ਗਈ, ਸਰਕਾਰ ਬਣ ਗਈ ਅਗਲਿਆਂ ਦੀ।
ਹੂੰ ਜੀ।
ਪਰ ਸਵਾਲ ਇਹ ਹੈ ਕਿ ਜੇਕਰ ਇਹ ਸਥਿਤੀ ਦੇ ਉੱਤੇ ਸਵਾਲ ਖੜਾ ਕੀਤਾ ਜਾ ਰਿਹਾ ਤੇ ਇਹ ਉਸ ਦਿਨ ਕੀਤਾ ਜਾ ਰਿਹਾ ਜਦੋਂ ਸਵੇਰ ਨੂੰ ਪਹਿਲੇ ਗੇੜ ਦੀਆਂ 121 ਸੀਟਾਂ ਦੇ ਉੱਤੇ ਬਿਹਾਰ 'ਚ ਵੋਟਾਂ ਪੈਣੀਆਂ ਨੇ, ਤੇ ਵਿਜੇ ਜੀ ਉਹ ਤੋਂ ਪਹਿਲਾਂ ਰਾਹੁਲ ਗਾਂਧੀ ਜੇ ਇਹ ਹਰਿਆਣੇ ਦੇ ਹਵਾਲੇ ਨਾਲ ਖੜ ਕੇ ਇਹ ਕਹਿ ਰਿਹਾ ਕਿ ਇਹੀ ਕੁਝ ਬਿਹਾਰ 'ਚ ਹੋਊਗਾ, ਕਿਤੇ ਉਹ ਸੈਲਫ ਗੋਲ ਤਾਂ ਨਹੀਂ ਕਰ ਰਿਹਾ ਕਿ ਪਹਿਲਾਂ ਹੀ ਵੋਟਾਂ ਤੋਂ ਪਹਿਲਾਂ ਹੀ ਸਰੈਂਡਰ ਕਰ ਦੋ ਕਿ ਅਸੀਂ ਤਾਂ ਹਾਰੇ ਹੀ ਖੜੇ ਹਾਂ ਬਈ, ਬਹਾਨਾ ਕੱਢ ਲਿਆ।
ਹੂੰ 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 ਜੀ।
ਤੇ ਇਸ ਨੂੰ ਲੈ ਕੇ ਬੀਜੇਪੀ ਹਮਲਾਵਰ ਹੋ ਰਹੀ ਹੈ। ਪਰ ਦੂਸਰੇ ਪਾਸੇ ਮੰਨਿਆ ਜਾ ਰਿਹਾ ਕਿ ਇਹ ਤੋਂ ਪਹਿਲਾਂ ਰਾਹੁਲ ਗਾਂਧੀ ਉਹਨੇ ਮਾਹੌਲ ਬਣਾ ਚੁੱਕਿਆ ਕਿ ਵੋਟ ਚੋਰੀ ਇਸ ਤਰ੍ਹਾਂ ਕਰਦੇ ਨੇ, ਧੱਕਾ ਇਸ ਤਰ੍ਹਾਂ ਕਰਦੇ ਨੇ, ਵੋਟਾਂ ਐਵੇਂ ਕੱਢਦੇ ਨੇ।
ਹੂੰ
ਅੱਜ ਫਿਰ 5 ਬਿਹਾਰ ਦੇ ਵੋਟਰਾਂ ਨੂੰ ਉਹਨੇ ਸਟੇਜ ਤੇ ਚੜਾ ਕੇ ਕਿਹਾ, ਕਹਿੰਦਾ ਲਓ ਜੀ ਆਹ ਖੜੇ ਨੇ, ਇਹਨਾਂ ਦੀ ਵੋਟਾਂ ਕੱਟੀਆਂ ਹੋਈਆਂ ਨੇ, ਤੇ ਇਹੋ ਜਿਹੀ ਇਸ ਪਿੰਡ ਦੇ ਵਿੱਚ 96 ਬੰਦੇ ਨੇ ਕਹਿੰਦੇ ਜੀ।
ਹੂੰ ਹੂੰ
ਸੋ ਇੱਕ ਪਿੰਡ 'ਚ ਜੇ 96 96 ਵੋਟਾਂ ਕੱਟ ਹੋ ਰਹੀਆਂ ਨੇ ਜਿਉਂਦੇ ਜਾਗਦੇ ਬੰਦਿਆਂ ਦੀਆਂ, ਉੱਥੇ ਵਸਨੀਕਾਂ ਦੀਆਂ, ਤਾਂ ਫਿਰ ਤਾਂ ਸਵਾਲ ਹੈਗਾ।
ਜੀ।
ਪਰ ਜੇ ਉਹ ਇਹ ਮਾਹੌਲ ਬਣਾਉਣ 'ਚ ਕਾਮਯਾਬ ਨੇ, ਫਿਰ ਕੀ ਉਹ ਇਹ ਸੁਨੇਹਾ ਦੇ ਰਹੇ ਨੇ ਕਿ ਬਿਹਾਰ ਦੇ ਵਿੱਚ ਲੋਕੋ ਜਾਗਦੇ ਰਹੋ, ਹੱਕ ਹਕੂਕ ਨਾਲ ਵੋਟਾਂ ਪਾਇਓ, ਆਪਣੇ ਬੂਥਾਂ ਤੇ ਧਿਆਨ ਰੱਖਿਓ? ਕੀ ਇੱਧਰ ਨੂੰ ਮਾਹੌਲ ਬਣਦਾ ਜਾਂ ਇਹ ਸੈਲਫ ਗੋਲ ਇੱਕ ਦਿਨ ਪਹਿਲਾਂ ਇਹ ਕਹਿਣਾ ਕਿ ਬਿਹਾਰ ਦੇ ਵਿੱਚ ਵੀ ਇਸੇ ਤਰ੍ਹਾਂ ਹੋਊਗਾ ਜਿਵੇਂ ਹਰਿਆਣੇ 'ਚ ਹੋਇਆ, ਫਿਰ ਕੀ ਉਹ ਆਪਣੀ ਹਾਰ ਕਬੂਲ ਕਰ ਰਹੇ ਨੇ? ਇਹ ਦੋਹਰਾ ਸਵਾਲ ਖੜਾ। ਪਰ ਜਿਹੜਾ ਸਵਾਲ ਚੋਣ ਕਮਿਸ਼ਨ ਦੇ ਮੂਹਰੇ ਖੜਾ, ਉਹਦਾ ਚੋਣ ਕਮਿਸ਼ਨ ਜਵਾਬ ਹੀ ਨਹੀਂ ਦੇ ਰਿਹਾ ਜੀ।
ਜੀ।
ਸੋ ਚੋਣ ਕਮਿਸ਼ਨ ਦੀ ਚੁੱਪ ਇਸ ਦੇ ਵੱਲ ਸੰਕੇਤ ਕਰਦੀ ਹੈ ਕਿ ਕੁਛ ਤਾਂ ਦਾਲ 'ਚ ਕਾਲਾ ਹੈ।
ਦੀਪਕ ਜੀ, ਸਮਾਂ ਦੇਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਕੱਲ੍ਹ ਨੂੰ ਫੇਰ ਗੱਲ ਕਰਦੇ ਹਾਂ ਤੇ ਤੁਹਾਨੂੰ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ ਹੋਣ। ਬਹੁਤ ਸ਼ੁਕਰੀਆ, ਸਤਿ ਸ਼੍ਰੀ ਅਕਾਲ ਜੀ।
ਬਿਲਕੁਲ ਜੀ, ਬਹੁਤ ਸ਼ੁਕਰੀਆ। ਸਾਰੀ ਲੁਕਾਈ ਨੂੰ, ਸਾਰੀ ਕਾਇਨਾਤ ਨੂੰ, ਨਾਨਕ ਨਾਮ ਲੇਵਾ ਸੰਗਤ ਨੂੰ, ਸਭ ਨੂੰ ਪ੍ਰਕਾਸ਼ ਪੁਰਬ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ।
ਬਹੁਤ ਧੰਨਵਾਦ, thank you Deepak ji.